Love ਮੈਰਿਜ ਕਰਾਉਣ ਵਾਲੇਮੁੰਡੇ ਕੁੜੀਆਂ ਦਾ ਗ੍ਰੰਥੀ ਸਿੰਘ ਦਿੰਦਾ ਸੀ ਸਾਥ। ਬਠਿੰਡਾ ਦੇ ਪਿੰਡ ਕੋਟਸ਼ਮੀਰ ਵਿਖੇ ਗੁਰਦੁਆਰਾ ਚੁਕੇਰੀਆਂ ਸਾਹਿਬ ਵਿੱਚ ਬਤੌਰ ਗ੍ਰੰਥੀ ਕੰਮ ਕਰਨ ਵਾਲੇ ਪ੍ਰਗਟ ਸਿੰਘ ਵਾਸੀ ਬਦਿਆਲਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਨੂੰ ਥਾਣਾ ਸਦਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਗ੍ਰੰਥੀ ਸਿੰਘ ਵੱਲੋਂ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਅਤੇ ਮੋਹਰ ਚੋਰੀ ਕਰਕੇ ਪ੍ਰੇਮ ਵਿਆਹ ਕਰਵਾਉਣ ਵਾਲਿਆਂ ਨੂੰ ਮੈਰਿਜ ਸਰਟੀਫਿਕੇਟ ਜਾਰੀ ਕੀਤੇ ਸਨ। ਇਸ ਸੰਬੰਧੀ ਸਾਰੀ ਜਾਣਕਾਰੀ ਥਾਣਾ ਸਦਰ ਦੇ ਇੰਚਾਰਜ ਮੇਜਰ ਸਿੰਘ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਗੁਰਦੁਆਰਾ ਚੁਕੇਰੀਆਂ ਸਾਹਿਬ ਦੀ ਲੈਟਰ ਪੈਡ ਦੀ ਵਰਤੋਂ ਕਰਕੇ ਪ੍ਰੇਮ ਵਿਆਹ ਕਰਵਾਉਂਦੇ ਵਾਲਿਆਂ ਨੂੰ ਫਰਜ਼ੀ ਮੈਰਿਜ ਸਰਟੀਫਿਕੇਟ ਜਾਰੀ ਕੀਤੇ ਜਾ ਰਹੇ ਨੇ। ਹਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਗ੍ਰੰਥੀ ਪ੍ਰਗਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਮੇਜਰ ਸਿੰਘ, ਐਸਐਚਓ ਥਾਣਾ ਸਦਰ ਬਠਿੰਡਾ।
ਇੱਕ ਮਾਮਲਾ ਦਰਜ ਹੋਇਆ ਸੀਗਾ ਜੋ ਗ੍ਰੰਥੀ ਸਿੰਘ ਤੇ, ਕੀ ਮਾਮਲਾ ਜੀ ਪੂਰਾ?
ਸਾਡੇ ਨਾ ਪਿੰਡ ਇੱਕ ਸਾਡੇ ਅ, ਕੋਟ ਸ਼ਮੀਰ ਆ, ਉਹਦੇ ਬਾਹਰ ਢਾਣੀਆਂ, ਉਹਨਾਂ ਨੇ ਢਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਬਣਾਇਆ ਪਿਆ, ਗੁਰਦੁਆਰਾ ਸਾਹਿਬ ਚਕੇਰੀਆਂ। ਉੱਥੇ ਇੱਕ ਜਿਹੜਾ ਹੈਗਾ ਇਹ ਅ, ਪ੍ਰਗਟ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਹੈਗਾ ਤਾਂ ਬਦਿਆਲੇ ਦਾ, ਰਤੀਆ ਕੋਲਾ ਪਿੰਡੇ ਦਾ, ਪਰ ਇਹ ਰਹਿੰਦਾ ਹੰਸ ਨਗਰ 'ਚ ਆ। ਇਹ ਤੇਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਮਤਲਬ ਰੱਖਿਆ ਸੀ, ਪਰ ਇਹ ਉੱਥੇ ਚਾਰ ਕੁ ਦਿਨ ਹੀ ਰਿਹਾ। ਚਾਰ ਕੁ ਦਿਨਾਂ ਬਾਅਦ ਸਤਾਰਾਂ ਤਰੀਕ ਨੂੰ ਉੱਥੋਂ ਚਲਾ ਗਿਆ। ਪਰ ਇਹ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ, ਜਿੱਥੇ ਆਨੰਦ ਕਾਰਜ ਵਗੈਰਾ ਕਰਾਉਂਦੇ ਆ, ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਗਿਆ, ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਜੇ ਕੋਈ ਇੱਥੇ ਆਉਂਦਾ ਤਾਂ ਕਰਨੇ ਹੈਗੇ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹ ਅ, ਲੜਕੇ ਆ ਲੜਕੀਆਂ ਘਰੋਂ ਭੱਜ ਕੇ ਮੈਰਿਜ ਕਰਾਉਂਦੇ ਆ, ਇਹਨੇ ਉਹਨਾਂ ਨੂੰ ਜਿਹੜੇ ਮੈਰਿਜ ਸਰਟੀਫਿਕੇਟ ਆ ਜਿਹੜੇ ਗੁਰੂ ਆਨੰਦ ਕਾਰਜ ਦੇ, ਉਹ ਦੇਣੇ ਸ਼ੁਰੂ ਕਰਤੇ। ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮਾਖਾ ਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ। ਜਦੋਂ ਉਹਦਾ ਮ- ਅ, ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ, ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰਾ ਚਕੇਰੀਆਂ ਸਾਹਿਬ ਆਨੰਦ ਕਾਰਜ ਹੋਇਆ। ਉਹ ਕਹਿੰਦੇ ਵੀ ਸਾਡੇ ਤੇ ਹੁਣ ਆਇਆ ਸੀ ਉਦੋਂ ਚਾਰ ਕੁ ਦਿਨ ਰਿਹਾ ਸੀ, ਭੱਜ ਗਿਆ ਸੀ, ਇੱਥੇ ਹੈ ਨਹੀਂ ਗਾ ਕੋਈ ਵੀ ਹੁਣ। ਇਹਨਾਂ ਨੇ ਫਿਰ ਇਹਦੀ ਭਾਲ ਸ਼ੁਰੂ ਕੀਤੀ। ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਅ, ਹੰਸ ਨਗਰ ਗੁਰਦੁਆਰਾ ਸਾਹਿਬ ਆ ਉੱਥੇ ਬੈਠਾ। ਫਿਰ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਟ ਸ਼ਮੀਰ, ਜਿਹੜੀ ਇੰਡਸਟਰੀਅਲ ਏਰੀਆ ਚੌਕੀ ਆ ਹੁਣ, ਉੱਥੇ ਜਾ ਕੇ ਆਪਦਾ ਬਿਆਨ ਲਿਖਾਇਆ, ਜਿਹੜੇ ਜਿਸ ਦੇ ਬਿਆਨ 'ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਂਤੀ ਮਿਤੀ ਵੀਹ ਨੌ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਜਿਮਨ ਦੋ, ਤਿੰਨ ਸੌ ਅਠਾਰਾਂ ਜਿਮਨ ਚਾਰ, ਤਿੰਨ ਸੌ ਛੱਤੀ ਜਿਮਨ ਦੋ, ਤਿੰਨ ਸੌ ਛੱਤੀ ਜਿਮਨ ਤਿੰਨ, ਤਿੰਨ ਸੌ ਚਾਲੀ ਜਿਮਨ ਦੋ ਬੀ ਐਨ ਐਸ ਥਾਣਾ ਸਦਰ ਬਠਿੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਅਤੇ ਜਿਹੜਾ ਇਹਨੂੰ ਅ, ਆਪਣਾ ਅਰੈਸਟ ਕਰ ਲਿਆ ਅਤੇ ਹੁਣ ਅੱਜ ਇਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ, ਦੇਖਾਂਗੇ ਵੀ ਇਹਨੇ ਕਿੱਥੇ ਕਿੱਥੇ ਕੀ ਕੀ ਕੀਤਾ।
ਇਹ ਪਹਿਲਾਂ ਵੀ ਇਹ ਮਾਮਲੇ ਹੋਏ ਆਏ ਸੀਗੇ ਵੀ ਪਹਿਲਾਂ ਵੀ ਰੌਲਾ ਪਿਆ ਸੀਗਾ, ਉਦੋਂ ਵੀ ਸ਼੍ਰੋਮਣੀ ਕਮੇਟੀ ਨੇ ਆ ਕੇ ਇਹਨਾਂ ਕੋਈ ਕਰਿਆ ਸੀ।
ਤੇ ਮੇਰੇ ਧਿਆਨ 'ਚ ਨਹੀਂ, ਅਸੀਂ ਉਹ ਕਰ ਰਹੇ ਹਾਂ ਪੜਤਾਲ, ਅਜੇ ਪੁੱਛਗਿੱਛ ਕਰਾਂਗੇ ਤੋਂ ਰਿਮਾਂਡ ਲੈ ਕੇ ਵੇਖਾਂਗੇ ਹੋਰ ਕੀ ਕੀ।
ਕਿੰਨੀ ਕੁ ਲਗਭਗ ਹੁਣ ਤੱਕ ਇਹਦੇ ਆਪਾਂ ਉਹਨਾਂ ਦੇ ਲੈਟਰ ਪੈਡ ਤੇ ਲਵਾਂਗੇ?
ਇਹਨੇ ਜੀ ਮੇਰੇ ਹਿਸਾਬ ਨਾਲ ਅ, ਘੱਟੋ ਘੱਟ ਅਠਾਰਾਂ ਉੱਨੀ ਜਿਹੜੇ ਇਹਨੇ ਜਿਹੜੀ ਸਾਨੂੰ ਲੈਟਰ ਪੈਡ ਇਹਦੇ ਕੋਲ ਬਰਾਮਦ ਕੀਤੀ ਆ, ਉਹ 'ਚ ਅਠਾਰਾਂ ਉੱਨੀ ਇਹਨੇ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਗਏ।
ਆਨੰਦ ਕਾਰਜ ਕਰਦਾ ਸੀ ਤੇ ਗੁਰਦੁਆਰਾ ਸਾਹਿਬ?
ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪੜਤਾਲ ਦਾ, ਇਹ ਰਹਿੰਦਾ ਜ਼ਰੂਰ ਸੀ ਇੱਥੇ ਹੰਸ ਨਗਰ 'ਚ ਵੀ ਕਿੱਥੇ ਕਰਦਾ ਸੀ, ਇੱਥੇ ਕਰਦਾ ਸੀ, ਕਿੱਥੇ ਕਰਦਾ ਸੀ।
ਹੁਣ ਇਹ ਗੁਰਦੁਆਰੇ 'ਚ ਹੀ ਰਹਿ ਰਿਹਾ ਸੀਗਾ ਕਿ ਜੇ ਆਪਦੇ ਘਰ 'ਚ ਰਹਿ ਰਿਹਾ ਸੀ?
ਨਹੀਂ, ਹੁਣ ਇਹ ਹੰਸ ਨਗਰ ਗੁਰਦੁਆਰਾ ਸਾਹਿਬ ਆ ਕੋਈ, ਉੱਥੇ ਰਹਿ ਰਿਹਾ ਸੀ।
ਇਸ ਤੋਂ ਇਲਾਵਾ ਵੀ ਕੋਈ ਹੋਰ ਗੁਰਦੁਆਰਾ ਸਾਹਿਬ ਦੀਆਂ ਕੋਈ ਲੈਟਰ ਪੈਡ ਜਾਂ ਕੋਈ ਮੋਹਰਾਂ ਵੀ ਬਰਾਮਦ ਹੋਈਆਂ?
ਨਹੀਂ, ਅਜੇ ਤੱਕ ਸਾਡੇ ਕੋਲ ਇਹੀ ਆ, ਅਸੀਂ ਤਾਂ ਪੜਤਾਲ ਕਰ ਰਹੇ ਹਾਂ, ਜੋ ਵੀ ਸਾਹਮਣੇ ਆਊਗਾ।